ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤਾਂ ਦੋਸਤੋ, ਸ਼ੂਗਰ ਦੇ ਲਈ ਮੈਂ ਤੁਹਾਨੂੰ ਅੱਜ ਇਹੋ ਜਿਹਾ ਨੁਸਖਾ ਅਤੇ ਇੱਕ ਇਹੋ ਜਿਹਾ ਯੋਗਾ ਦੱਸੂੰਗਾ ਜਿਸ ਦੇ ਨਾਲ ਤੁਹਾਨੂੰ ਇਨਸੂਲਿਨ ਨਹੀਂ ਲੈਣਾ ਪਵੇਗਾ ਅਤੇ ਬਹੁਤ ਤੇਜ਼ੀ ਦੇ ਨਾਲ diabetes ਠੀਕ ਹੋ ਜਾਵੇਗੀ। diabetes ਦੇ ਲਈ ਤੁਸੀਂ ਐਲੋਵੇਰਾ ਨੂੰ ਕੰਮ ਦੇ ਵਿੱਚ ਲੈਣਾ ਹੈ, ਕਿਉਂਕਿ ਇਹ ਬਾਡੀ ਦੇ ਵਿੱਚ ਇਨਸੂਲਿਨ ਨੂੰ ਦੁਬਾਰਾ ਤੋਂ ਬਣਾਉਣ ਲੱਗ ਜਾਂਦਾ ਹੈ। ਇਸ ਨੁਸਖੇ ਨੂੰ ਤਿਆਰ ਕਰਨ ਦੇ ਲਈ ਤੁਸੀਂ ਐਲੋਵੇਰਾ ਜੂਸ ਦੇ 2 ਚਮਚ ਲੈ ਲੈਣੇ ਹਨ ਅਤੇ ਇਸ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ 2 ਚਮਚ ਔਲੇ ਦੇ ਰਸ ਨੂੰ ਮਿਲਾ ਲੈਣਾ ਹੈ। ਬਸ ਦੋਸਤੋ, ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਤਾਂ ਦੋਸਤੋ, ਇਸ ਨੁਸਖੇ ਨੂੰ ਤੁਸੀਂ ਕਦੋਂ ਲੈਣਾ ਹੈ ਇਹ ਵੀ ਜਾਣ ਲਵੋ। ਤਾਂ ਦੋਸਤੋ, ਇਸ ਨੁਸਖੇ ਨੂੰ ਤੁਸੀਂ ਇੱਕ ਤਾਂ ਸਵੇਰੇ ਸਵੇਰੇ ਖਾਲੀ ਪੇਟ ਲੈਣਾ ਹੈ। ਇਸ ਨੂੰ ਲੈਣ ਤੋਂ ਬਾਅਦ ਅੱਧੇ ਘੰਟੇ ਤੱਕ ਕੁਝ ਵੀ ਤੁਸੀਂ ਖਾਣਾ ਪੀਣਾ ਨਹੀਂ ਹੈ। ਫਿਰ ਇਸੇ ਤਰੀਕੇ ਨਾਲ ਇਸ ਨੂੰ ਬਣਾ ਕੇ ਸ਼ਾਮ ਨੂੰ ਖਾਲੀ ਪੇਟ ਲੈ ਲੈਣਾ ਹੈ। ਖਾਣਾ ਖਾਣ ਤੋਂ 3 ਘੰਟੇ ਬਾਅਦ ਪੇਟ ਖਾਲੀ ਹੋ ਜਾਂਦਾ ਹੈ। ਮੰਨ ਲਓ ਦੁਪਹਿਰੇ ਤੁਸੀਂ 2 ਵਜੇ ਖਾਣਾ ਖਾਂਦੇ ਹੋ, ਇਸ ਤੋਂ 3 ਘੰਟੇ ਬਾਅਦ ਯਾਨੀ ਕਿ 5 ਵਜੇ ਤੁਸੀਂ ਇਸ ਨੁਸਖੇ ਨੂੰ ਲੈ ਲਵੋ। ਦੋਸਤੋ, ਜਦੋਂ ਪੈਨਕ੍ਰੀਆ ਦੇ ਵਿੱਚ ਇਨਸੂਲਿਨ ਬਣਾਉਣ ਵਾਲੀ ਸੈਲਸ ਖਤਮ ਹੋ ਜਾਂਦੀਆਂ ਹਨ ਤਾਂ ਇਨਸੂਲਿਨ ਬਣਨਾ ਬੰਦ ਹੋ ਜਾਂਦਾ ਹੈ ਅਤੇ ਖਾਈ ਹੋਈ ਸ਼ੂਗਰ ਪਚਦੀ ਨਹੀਂ ਹੈ ਅਤੇ ਬਾਡੀ ਦੇ ਵਿੱਚ ਸ਼ੂਗਰ ਦੀ ਮਾਤਰਾ ਵਧਣ ਲੱਗ ਜਾਂਦੀ ਹੈ। ਐਲੋਵੇਰਾ ਦਾ ਜੂਸ ਇਨਸੂਲਿਨ ਬਣਾਉਣ ਵਾਲੇ ਸੈਲਸ ਨੂੰ ਪੈਦਾ ਕਰ ਦਿੰਦਾ ਹੈ, ਜਿਸ ਦੇ ਨਾਲ ਬਾਡੀ ਦੇ ਵਿੱਚ ਦੁਬਾਰਾ ਇਨਸੂਲਿਨ ਬਣਨਾ ਚਾਲੂ ਹੋ ਜਾਂਦਾ ਹੈ। ਐਲੋਵੇਰਾ ਅਤੇ ਔਲੇ ਦਾ ਜੂਸ ਡਬਲ ਪਾਵਰ ਦੇ ਨਾਲ ਡਾਈਜੈਸ਼ਨ ਨੂੰ ਸੁਧਾਰ ਦਿੰਦੇ ਹਨ, ਜਿਸ ਦੇ ਨਾਲ ਸ਼ੂਗਰ ਠੀਕ ਤਰੀਕੇ ਨਾਲ ਪਚਣ ਲੱਗ ਜਾਂਦੀ ਹੈ। ਬਸ ਦੋਸਤੋ, ਇਹ ਸਰਲ ਜਿਹਾ ਉਪਾਅ ਕਰਨ ਦੇ ਨਾਲ ਇਨਸੂਲਿਨ ਲੈਣਾ ਬੰਦ ਹੋ ਜਾਂਦਾ ਹੈ ਅਤੇ ਹਰ ਤਰ੍ਹਾਂ ਦੀ diabetes ਠੀਕ ਹੋ ਜਾਂਦੀ ਹੈ। ਇਸ ਨੁਸਖੇ ਨੂੰ ਯੂਜ਼ ਕਰਨ ਦੇ ਨਾਲ ਕਬਜ਼, ਗੈਸ, ਬਦਹਜਮੀ, ਵਾਲ ਝੜਨਾ, ਅੱਖਾਂ ਦੀ ਰੋਸ਼ਨੀ, ਚਮੜੀ ਦੇ ਰੋਗ, ਜੋੜਾਂ ਦੇ ਦਰਦ ਅਤੇ ਇਹੋ ਜਿਹੀਆਂ ਹੀ ਹਜ਼ਾਰੋਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। diabetes ਤੋਂ ਹਮੇਸ਼ਾ ਦੇ ਲਈ ਛੁਟਕਾਰਾ ਪਾਉਣ ਦੇ ਲਈ ਤੁਸੀਂ ਕਪਾਲ ਭਾਤੀ ਯੋਗਾ ਜ਼ਰੂਰ ਕਰੋ। ਸ਼ੁਰੂਆਤ ਦੇ ਵਿੱਚ ਇਸ ਨੂੰ ਤੁਸੀਂ 5-7 ਵਾਰੀ ਤੋਂ ਹੀ ਚਾਲੂ ਕਰੋ। ਹੌਲੀ-ਹੌਲੀ ਤੁਸੀਂ ਇਸ ਦੀ ਸੰਖਿਆ ਅਤੇ ਟਾਈਮ ਨੂੰ ਵਧਾ ਕੇ 15 ਮਿੰਟ ਤੱਕ ਕਰ ਲਵੋ। ਜਿਨ੍ਹਾਂ ਨੂੰ BP high ਦੀ ਪ੍ਰੋਬਲਮ ਹੈ ਉਹ ਇਸ ਨੂੰ ਨਾ ਕਰਨ। ਰੋਜ਼ਾਨਾ 15 ਮਿੰਟ ਕਪਾਲ ਭਾਤੀ ਯੋਗਾ ਕਰਨ ਦੇ ਨਾਲ diabetes ਪੂਰੀ ਤਰੀਕੇ ਨਾਲ ਠੀਕ ਹੋ ਜਾਂਦੀ ਹੈ। ਤਾਂ ਦੋਸਤੋ, ਇਸ ਆਸਾਨ ਜਿਹੇ ਨੁਸਖੇ ਨੂੰ ਇਸਤੇਮਾਲ ਕਰੋ ਅਤੇ ਆਪਣੀ diabetes ਦੀ ਬਿਮਾਰੀ ਤੋਂ ਛੁਟਕਾਰਾ ਪਾਓ। ਤਾਂ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ ਤੇ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।